ਜਿਸ ਨੂੰ ਲੈ ਕੇ ਹੁਣ ਸੁਸਾਇਟੀ ਦੇ ਨਾਲ ਸੰਬੰਧਿਤ ਪਿੰਡਾਂ ਦੇ ਵੱਲੋਂ ਵੀ ਸੁਸਾਇਟੀ ਦੇ ਵਿੱਚ ਹੋਏ ਕਿਸਾਨਾਂ ਦੇ ਨਾਲ ਵੱਡੇ ਘਪਲੇ ਦੇ ਲਈ ਪਿੰਡ ਭੂਰੇ ਵਿੱਚ ਵੀ ਸੈਕਟਰੀ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਸੁਸਾਇਟੀ ਦੇ ਸੈਕਟਰੀ ਖਿਲਾਫ ਆਪਣਾ ਰੋਸ ਪ੍ਰਦਰਸ਼ਨ ਕਰਦਿਆਂ ਇਕੱਠੇ ਕਿਸਾਨਾਂ ਨੇ ਸੈਕਟਰੀ ਤੇ ਗੰਭੀਰ ਦੋਸ਼ ਲਾਉਂਦੇ ਕਿਹਾ ਕਿ ਸੈਕਟਰੀ ਦੀ ਮਿਲੀ ਭਗਤ ਦੇ ਨਾਲ ਅੱਜ ਉਹਨਾਂ ਦੀ ਸੁਸਾਇਟੀ ਦੇ ਵਿੱਚ ਲੱਖਾਂ ਰੁਪਏ ਦਾ ਘਪਲਾ ਹੋਇਆ ਹੈ।
ਮਾਮਲਾ ਤਾਂ ਸਰ ਇਹ ਹੈ ਵੀ ਜਿਹੜਾ ਕੁੱਬੇ ਸਾਡੇ ਨਾਲ ਤੇ ਭੂਰੇ ਤੇ ਕੁੱਬੇ ਦੀ ਸੁਸਾਇਟੀ ਸਾਂਝੀ ਬਣੀ ਹੋਈ ਹੈ, ਉਹ ਬਹੁਤ ਟਾਈਮ ਤੋਂ। ਉਹਦੇ ਵਿੱਚ ਜਿਹੜਾ ਖਾਦ ਹੈ, ਖਾਦ ਦਾ ਉੱਥੇ ਆਉਂਦੀ ਹੈ ਜਾਂ ਹੋਰ ਕਿਸਾਨਾਂ ਨੂੰ ਸਰਕਾਰੀ ਸਹੂਲਤਾਂ ਆਉਂਦੀਆਂ ਨੇ, ਉਹ ਸਾਡਾ ਉੱਥੇ ਦੋਨਾਂ ਪਿੰਡਾਂ ਦਾ ਸਿਸਟਮ ਚੱਲਦਾ। ਪਰ ਉਹਦੇ ਵਿੱਚ ਇੱਕ ਬਹੁਤ ਵੱਡਾ ਘਪਲਾ ਹੋਇਆ। ਘਪਲਾ ਹੋਇਆ, ਸਾਨੂੰ ਸੀ ਵੀ ਉਹ ਪਹਿਲਾਂ 70 75 ਲੱਖ ਦਾ ਹੋਊਗਾ ਪਹਿਲਾਂ, ਹੁਣ ਪਰ ਉਹ ਸਾਨੂੰ ਪਤਾ ਲੱਗਿਆ ਵੀ ਉਹ ਕਰੋੜਾਂ 'ਚ ਘਪਲਾ ਹੈ। ਉਹ ਜਿਹੜਾ ਇੱਕ ਬਲਵੀਰ ਸਿੰਘ ਹਰੀਗੜ੍ਹ ਦਾ ਸੈਕਟਰੀ ਹੈ ਤੇ ਇੱਕ ਕੁੱਬਿਆਂ ਤੋਂ ਮੁੰਡਾ ਹੈ, ਉਹਦਾ ਨਾਮ ਗਗਨਦੀਪ ਖਾਨ ਹੈ, ਜੋ ਉਹਦਾ ਰੱਖਿਆ ਹੋਇਆ ਸੀ। ਉਹ ਗਗਨਦੀਪ ਖਾਨ ਹੈ ਜਿਹੜਾ, ਉਹ ਤਾਂ ਆਪ ਤਾਂ ਉਹ ਪਤਾ ਨਹੀਂ ਕਿੱਥੇ ਲੁਕਿਆ ਜਾਂ ਇਹਨੇ ਸੈਕਟਰੀ ਨੇ ਲੁਕਾਇਆ ਜਾਂ ਸੈਕਟਰੀ ਨੇ ਪਤਾ ਨਹੀਂ ਮਰਵਾਤਾ ਵੀ ਹੋਵੇ, ਹੋ ਸਕਦਾ ਮਰਵਾਤਾ ਹੋਵੇ ਉਹ ਵੀ, ਕਿਉਂਕਿ ਘਪਲਾ ਵੱਡਾ ਕਰੋੜਾਂ 'ਚ, ਇਹਨੇ ਸੈਕਟਰੀ ਨੇ ਬਾਹਰ ਜਾਣਾ। ਬਾਹਰ ਜਾਣ ਦੇ ਚੱਕਰ ਦੇ ਵਿੱਚ ਇਹਨੂੰ ਐਸ ਵੀ ਘਪਲਾ ਕਰਕੇ ਮੈਂ ਇੱਥੋਂ ਨਿਕਲ ਜਾਂ, ਮੁੜ ਕੇ ਮੈਂ ਦੇਸ਼ ਦੇ ਵਿੱਚ ਨਾ ਪਹੁੰਚਾਂ। ਪਰ ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਸਰਕਾਰ ਦੇ ਘਪਲੇਬਾਜ਼ੀ ਦੀ ਪ੍ਰੋਸੈਸ ਚੱਲ ਰਿਹਾ ਹੈ, ਪਹਿਲਾਂ ਇੱਥੇ ਪੱਖੋ ਵਾਲਾ ਚੱਲਿਆ, ਪੱਖੋਂ ਕੈਂਚੀਆਂ ਚੱਲਿਆ, ਹੋਰ ਜਾਂ ਕਈ ਪਿੰਡਾਂ ਦੇ ਵਿੱਚ ਚੱਲਿਆ, ਲੋਕਾਂ ਦਾ ਕਿਸਾਨਾਂ ਦਾ ਕੱਲਾ ਕੱਲਾ ਪੈਸਾ, ਮਿਹਨਤ ਮਜ਼ਦੂਰੀ ਦੇ ਨਾਲ ਕਮਾਇਆ ਹੋਇਆ ਪੈਸਾ, ਜਿਹੜਾ ਲੋਕਾਂ ਦਾ ਪੈਸਾ, ਲੋਕ ਪੈਸਾ ਭਰੇ ਬੈਠੇ ਨੇ ਬਾਈ, ਪੈਸਾ ਭਰ ਕੇ, ਪਰ ਉੱਥੇ ਬੈਂਕਾਂ ਦੇ ਵਿੱਚ ਉਹ ਡਿਫਾਲਟਰ ਨੇ, ਪੈਸਾ ਉਹਨਾਂ ਨੇ ਭਰ ਲਿਆ, ਕੱਲਾ ਕੱਲਾ ਪੈਸਾ ਭਰਿਆ ਹੋਇਆ ਤੇ ਇੱਥੇ ਉਹ ਡਿਫਾਲਟਰ ਨੇ। ਬੈਂਕ ਦੇ ਵਿੱਚ ਜਾਂਦੇ ਨੇ ਤਾਂ ਬੈਂਕਾਂ ਦੇ ਵਿੱਚ ਕਿਸੇ ਦਾ ਲੱਖਾਂ, ਕਿਸੇ ਦਾ 2 ਲੱਖ, ਕਿਸੇ ਦਾ 1.5 ਲੱਖ, ਕਿਸੇ ਦਾ 50,000, ਕਿਸੇ ਦਾ 20,000, ਐ ਸਾਰੇ ਲੋਕਾਂ ਦਾ ਪੈਸਾ ਖੜਾ ਹੈ। ਇਸ ਕਰਕੇ ਇਸ ਦਾ ਮੰਗ ਹੀ ਕਰ ਸਕਦੇ ਹਾਂ ਬਾਈ ਵੀ ਜਿਹੜਾ ਇਹ ਸਹੀ ਤਰੀਕੇ ਨਾਲ ਇਹਦੀ ਜਾਂਚ ਹੋਵੇ, ਜਿਹੜਾ ਉਹਦਾ
ਕੁੱਬੇ ਸਟੇਟੀ ਆ, ਦੋ ਪਿੰਡਾਂ ਦੀ ਸਾਂਝੀ ਆ, ਉਹਦੇ ਵਿੱਚ ਮੈਂ ਮੇਰੇ ਪਿਓ ਦੇ ਪੈਸੇ ਭਰ ਕੇ ਆਇਆ ਸੀਗਾ। ਮੈਂ 1,54,000 ਕੁਛ ਐਸੇ ਭਰ ਕੇ ਆਇਆ ਸੀਗਾ। ਉਹਨੂੰ ਹੋ ਗਏ ਮਤਲਬ 23 ਚ ਭਰ ਕੇ ਆਇਆ, ਪਰ ਹੁਣ ਤੱਕ ਮੈਂ ਚਾਰ ਗੇੜੇ ਮਾਰਿਆ, ਮੈਨੂੰ ਦੱਸ ਹੀ ਨਹੀਂ ਰਹੇ। ਕਹਿੰਦੇ ਆਧਾਰ ਕਾਰਡ ਨਾਲ ਮੰਨ ਲਓ ਤੇਰੀ ਕਾਪੀ ਅਟੈਚ ਹੈ ਨਹੀਂਗੀ। ਉੱਥੇ ਹਲੇ ਨਾ ਉਹ ਕੁੱਬੇ ਕਲੀਅਰ ਕਰੀ ਆ, ਨਾ ਉਹ ਮੰਨ ਲਓ ਬੈਂਕ 'ਚ ਕਲੀਅਰ ਕਰੀ ਆ, ਤੇ ਹੋਰ ਜ਼ਮੀਰ ਦੇ ਵੀ ਪੈਸੇ ਜਿਵੇਂ ਪਤਾ ਲੱਗੀ ਜਾਂਦਾ, ਕਿਸੇ ਦੇ ਨਹੀਂ ਪੈਸੇ ਭਰੇ ਹੋਏ। ਮੌ ਨਾਲ ਸੈਕਟਰੀ ਆਪ ਤਾਂ ਮੌ ਨਾਲ ਬੈਠਾਗਾ, ਉਹ ਮੁੰਡਾ ਪਤਾ ਨਹੀਂ ਕਿੱਥੇ ਗਾਇਬ ਕਰੇ ਇਹਨਾਂ ਨੇ। ਉਹ ਇਹਨੇ
ਬਿਲਕੁਲ ਦੋਸ਼ ਲਾਏ ਜਾ ਰਹੇ ਆ, ਪਰ ਇਹ ਦੋਸ਼ ਸਾਰੇ ਬੇਬੁਨਿਆਦ ਹੈ। ਮੇਰੇ ਕੋਲ ਆਸਟ੍ਰੇਲੀਆ ਦਾ ਵੀਜ਼ਾ ਹੈਗਾ, ਜੋ ਗੱਲ ਸੱਚ ਹੈ, ਪਰ ਮੈਂ ਕਿਤੇ ਬਾਹਰ ਨਹੀਂ ਜਾ ਰਿਹਾ, ਕੋਈ ਮੇਰੀ ਟਿਕਟ ਨਹੀਂ ਲੈਤੀ ਹੋਈ। ਇਹ ਸਭ ਗੱਲਾਂ ਬੇਬੁਨਿਆਦ ਨੇ, ਇਹ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ। ਜੇ ਮੈਂ ਬਾਹਰ ਜਾਣਾ ਹੁੰਦਾ ਤੇ ਉਹ ਮੰਗਲਵਾਰ ਤੋਂ ਨਹੀਂ ਸਾਡੇ ਕੋਲ ਆ ਰਿਹਾ, ਮੈਂ ਬੁੱਧਵਾਰ ਨੂੰ ਚਲਿਆ ਜਾਂਦਾ। ਪਰੰਤੂ ਪਿੰਡ ਦੇ ਮੈਂਬਰਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਪਰਿਵਾਰ ਵੱਲੋਂ ਜਿੱਥੇ ਵੀ ਮੈਨੂੰ ਬੁਲਾਇਆ ਜਾਂਦਾ ਹੈ, ਦਿਨੇ ਰਾਤ ਨੂੰ, ਬਾਹਰ ਐਤਵਾਰ ਨੂੰ ਵੀ ਈਵਨ ਉਹ ਮੇਰੇ ਘਰੇ ਆਏ, ਉੱਥੇ ਵੀ ਮੈਂ ਸਹਿਯੋਗ ਦਿੱਤਾ।
ਸੁਸਾਇਟੀ ਦਾ ਜਿਹੜਾ ਮਾਮਲਾ, ਉਹਦੇ ਸੰਬੰਧੀ ਸਾਡੇ ਵੱਲੋਂ ਇੱਕ ਪੜਤਾਲੀਆ ਟੀਮ ਨਿਯੁਕਤ ਕੀਤੀ ਹੈ ਤੇ ਉਹ ਆਪਦਾ ਜੋ ਰਿਕਾਰਡ ਹੈ ਸਾਰਾ ਚੈੱਕ, ਹਿਸਾਬ ਤਸਦੀਕ ਵਗੈਰਾ ਕਰ ਰਹੀ ਹੈ। ਜੋ ਵੀ ਉਹਦੀ ਰਿਪੋਰਟ ਜਿਹੜੀ ਆਊਗੀ ਸਾਡੇ ਕੋਲੇ ਤੇ ਤੁਰੰਤ ਜਿਹੜੇ ਦੋਸ਼ੀ ਕਰਮਚਾਰੀ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ।